ਆਓ ਸਾਧ ਸੰਗਤ ਜੀ, ਆਪ ਜੀ ਧਿਆਨ ਧਰੋ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਜੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਪਾਤਸ਼ਾਹ ਸੰਗਤਾਂ ਨੂੰ ਸਾਧ ਸੰਗਤ ਜੀ ਅੱਜ ਦਾ ਉਪਦੇਸ਼ ਕਿਸ ਤਰ੍ਹਾਂ ਕਰਦੇ ਨੇ। ਸਾਧ ਸੰਗਤ ਜੀ, ਆਪ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਸਾਧ ਸੰਗਤ ਜੀ ਦੂਸਰੇ ਦੀਵਾਨ ਦੀ ਹਾਜ਼ਰੀ ਭਰ ਰਹੇ ਹੋ ਰਾਮਗੜ੍ਹ ਵਾਲਿਓ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਾਧ ਸੰਗਤ ਜੀ, ਜਦੋਂ ਤੁਸੀਂ ਗੁਰੂ ਰਾਮਦਾਸ ਜੀ ਦੀ ਇਹ ਗਾਥਾ ਸਰਵਣ ਕਰੋਗੇ, ਉਹਨਾਂ ਦੇ ਬੋਲ ਸਰਵਣ ਕਰੋਗੇ, ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਸਾਧ ਸੰਗਤ ਜੀ, ਆਓ ਗੁਰੂ ਦੇ ਪਿਆਰਿਓ, ਸਮਾਧੀਆਂ ਲਾਓ, ਚੌਂਕੜੇ ਮਾਰੋ, ਇੱਕ ਇੱਕ ਪੰਕਤੀ ਨੂੰ ਸਾਧ ਸੰਗਤ ਜੀ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਸੋਚ ਸਮਝ ਕੇ ਇਹਨੂੰ ਪੱਲੇ ਬੰਨ੍ਹਣਾ, ਤਾਂ ਕਿ ਤੁਹਾਨੂੰ ਬਹੁਤ ਕੁਛ ਮਿਲੂਗਾ। ਸਾਧ ਸੰਗਤ ਜੀ, ਤੁਸੀਂ ਹੈਰਾਨ ਰਹਿ ਜਾਓਗੇ ਸਾਧ ਸੰਗਤ ਜੀ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹੋ ਜਿਹੀ ਬਾਣੀ ਵੀ ਹੈਗੀ ਹੈ, ਇਹੋ ਜਿਹੇ ਬਚਨ ਵੀ ਹੈਗੇ ਆ ਕਿ ਗੁਰੂ ਰਾਮਦਾਸ ਜੀ ਸਾਧ ਸੰਗਤ ਜੀ ਇੱਕ ਇੱਕ ਇਨਸਾਨ ਨੂੰ ਜੱਫੀਆਂ ਪਾ ਪਾ ਕੇ, ਕੋਲੇ ਕਰ ਕਰਕੇ ਆਪਣੇ ਸਾਧ ਸੰਗਤ ਜੀ ਹੱਥ ਦੇ ਨਾਲ ਪਿੱਛੋਂ ਫੜ ਕੇ ਆਪਣੀ ਛਾਤੀ ਦੇ ਨਾਲ ਲਾ ਲਾ ਕੇ ਸਾਧ ਸੰਗਤ ਜੀ ਉਪਦੇਸ਼ ਕਰਦੇ ਨੇ, ਇੱਕ ਇੱਕ ਨੂੰ ਸਮਝਾਉਂਦੇ ਨੇ। ਸਾਧ ਸੰਗਤ ਜੀ, ਆਪ ਜੀ ਸਰਵਣ ਕਰੋ। ਸਾਧ ਸੰਗਤ ਜੀ, ਕਿੰਨੇ ਪਿਆਰ ਦੇ ਨਾਲ ਸਾਨੂੰ ਸਾਧ ਸੰਗਤ ਜੀ ਜੁਗਤੀ ਦੱਸਦੇ ਆ। ਇਸ ਜਗਤ ਦੇ ਵਿੱਚ ਸਾਧ ਸੰਗਤ ਜੀ ਜੋ ਮੋਹ ਮਾਇਆ ਵਿੱਚ ਫਸਿਆ ਹੋਇਆ ਹੈ, ਉਹਨਾਂ ਨੂੰ ਸਾਧ ਸੰਗਤ ਜੀ ਉਪਦੇਸ਼ ਦਿੰਦੇ ਆ ਕਿ ਭਾਈ ਸਾਡੀ ਗੱਲ ਸੁਣੋ, ਅਸੀਂ ਉਹ ਗੱਲ ਕਵਾਂਗੇ, ਉਹ ਬਚਨ ਕਰਾਂਗੇ ਜਿਹੜੇ ਦਰਗਾਹ ਤੋਂ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ ਨੇ ਆਪ ਬਖਸ਼ਿਸ਼ਾਂ ਕੀਤੀਆਂ। ਤੋ ਸਾਧ ਸੰਗਤ ਜੀ, ਇੱਕ ਵਾਰੀ ਧਿਆਨ ਧਰੋ, ਕਉ ਡਿਠੇ ਸਭੇ ਥਾਮ ਨਹੀਂ ਤੁਧ ਜਿਹਾ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਆਓ ਦੇਖੀਏ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਧ ਸੰਗਤ ਜੀ ਸਾਨੂੰ ਕੀ ਕੁਝ ਸਮਝਾਇਆ ਹੈ। ਇੱਕ ਇੱਕ ਸਾਧ ਸੰਗਤ ਜੀ ਸ਼ਬਦ ਦੇ ਉੱਤੇ, ਇੱਕ ਇੱਕ ਅੰਗ ਦੇ ਉੱਤੇ ਸਾਧ ਸੰਗਤ ਜੀ ਤੁਸੀਂ ਜ਼ਰੂਰ ਗੌਰ ਕਰਿਓ ਸਾਧ ਸੰਗਤ ਜੀ ਕਿ ਗੁਰੂ ਪਾਤਸ਼ਾਹ ਜੀ ਸਾਨੂੰ ਕੀ ਉਪਦੇਸ਼ ਕਰਦੇ ਨੇ। ਆਓ ਸਾਧ ਸੰਗਤ ਜੀ ਸਰਵਣ ਕਰੀਏ।
ਗੌੜ ਮਹੱਲਾ ਚੌਥਾ। ਐਸਾ ਹਰ ਸੇਵੀਐ ਨਿਤ ਧਿਆਈਐ, ਜੋ ਖਿਨ ਮੈਂ ਕਿਲਵਿਖ ਸਭ ਕਰੇ ਬਿਨਾਸਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਸੋਢੀ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਇਹੋ ਜਿਹੇ ਗੁਰੂ ਪਾਤਸ਼ਾਹ ਜੀ ਨੂੰ ਧਿਆਵੋ ਜਿਹੜੇ ਸੱਚੇ ਪਾਤਸ਼ਾਹ ਜੀ ਇੱਕ ਖਿੰਨ ਦੇ ਵਿੱਚ ਸਾਧ ਸੰਗਤ ਜੀ ਸਾਰੇ ਕਿਲਵਿਖ ਤੇਰੇ ਦੁੱਖਾਂ ਦਾ ਨਾਸ ਕਰ ਦੇਣ। ਇਹੋ ਜਿਹੇ ਪਰਮਾਤਮਾ ਦੇ ਲੜ ਲੱਗੋ, ਇਹੋ ਜਿਹੇ ਗੁਰੂ ਦਾ ਪੱਲਾ ਫੜੋ ਸਾਧ ਸੰਗਤ ਜੀ, ਉਹਨਾਂ ਦੀ ਸ਼ਰਨ ਪਰੋ ਸਾਧ ਸੰਗਤ ਜੀ, ਉਹਨਾਂ ਦੀ ਸ਼ਰਨ ਪਾਓ ਸਾਧ ਸੰਗਤ ਜੀ। ਅੱਗੇ ਬਖਸ਼ਾਂ ਕਰਦੇ ਨੇ ਗੁਰੂ ਪਾਤਸ਼ਾਹ ਜੀ, ਬਖਸ਼ਾਂ ਕਰਦੇ ਨੇ। ਜੇ ਹਰ ਤਿਆਗ ਅਵਰ ਕੀ ਆਸ ਕੀਜੈ, ਤਾਂ ਹਰ ਨਿਹਫਲ ਸਭ ਘਾਲ ਗੁਆਸਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜੇ ਉਹ ਅਕਾਲ ਪੁਰਖ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਦੇ ਵਾਹਿਗੁਰੂ ਨੂੰ ਆਸਰੇ ਨੂੰ ਛੱਡ ਕੇ ਤੇ ਸਾਧ ਸੰਗਤ ਜੀ ਹੋਰ ਕਿਸੇ ਦੀ ਆਸ ਕਰੋਗੇ ਸਾਧ ਸੰਗਤ ਜੀ, ਫਿਰ ਤੁਹਾਡਾ ਕੀਤਾ ਕਰਾਇਆ ਸਭ ਕੁਛ ਬਿਰਥ ਚਲਾ ਜਾਊਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਗੁਰੂ ਪਾਤਸ਼ਾਹੀ ਬਖਸ਼ਾਂ ਕਰਦੇ, ਜੇ ਹਰ ਤਿਆਗ ਅਵਰ ਕੀ ਆਸ ਕੀਜੈ, ਤਾਂ ਹਰ ਨਿਹਫਲ ਸਭ ਘਾਲ ਗਵਾਸਾ। ਜੇ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ, ਆਪਣੇ ਮਾਤਾ ਪਿਤਾ ਨੂੰ ਛੱਡ ਕੇ ਸਾਧ ਸੰਗਤ ਜੀ ਕਿਸੇ ਮਾਸੜ ਚਾਚੇ ਤਾਏ ਦੀ ਸਾਧ ਸੰਗਤ ਜੀ ਤੁਸੀਂ ਭਾਲ ਕਰੋਗੇ, ਤੁਹਾਡੀ ਸਾਧ ਸੰਗਤ ਜੀ ਕੀਤਾ ਕਰਾਇਆ ਤੁਹਾਡਾ ਪੁੰਨ ਦਾਨ ਸੇਵਾ ਸਾਧ ਸੰਗਤ ਜੀ ਸਭ ਨਿਹਫਲ, ਸਭ ਘਾਲ ਗਵਾਸਾ, ਸਭ ਕੀਤਾ ਕਰਾਇਆ ਨਿਹਫਲ ਹੈ। ਅੱਗੇ ਬਖਸ਼ਾਂ ਕਰਦੇ ਨੇ ਸਾਧ ਸੰਗਤ ਜੀ, ਗੁਰੂ ਬਖਸ਼ਾਂ ਕਰਨ। ਮੇਰੇ ਮਨ ਹਰ ਸੇਵੋ ਸੁਖ ਦਾਤਾ ਸੁਆਮੀ, ਜਿਸ ਸੇਵਿਆ ਸਭ ਭੁਖ ਲਵਾਸਾ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਮੇਰੇ ਮਨ ਹਰ ਸੇਵੋ ਸੁਖ ਦਾਤਾ ਸੁਆਮੀ, ਜਿਸ ਸੇਵਿਆ ਸਭ ਭੁੱਖ ਲਹਾਸਾ। ਉਹ ਸੁਆਮੀ ਨੂੰ ਸਿਮਰਿਆ ਕਰ, ਉਸ ਮਾਲਕ ਨੂੰ ਯਾਦ ਕਰਿਆ ਕਰ, ਜਿਹਦੇ ਦਰਸ਼ਨ ਕਰਕੇ ਵੀ ਤੇਰੀਆਂ ਭੁੱਖਾਂ ਦੂਰ ਹੋ ਜਾਣਗੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਾਂ ਕਰਦੇ ਨੇ, ਮੇਰੇ ਮਨ ਹਰ ਉੱਪਰ ਕੀਚੈ ਭਰਵਾਸਾ। ਗੁਰੂ ਪਾਤਸ਼ਾਹੀ ਗੁਰੂ ਰਾਮਦਾਸ ਜੀ ਕਹਿੰਦੇ, ਓਏ ਮੇਰੇ ਮਾਲਕ ਦੇ ਉੱਤੇ ਤੂੰ ਵਿਸ਼ਵਾਸ ਤਾਂ ਕਰਕੇ ਵੇਖ, ਉਹ ਅਕਾਲ ਪੁਰਖ ਅੰਤਰਜਾਮੀ ਤੇ ਤੂੰ ਵਿਸ਼ਵਾਸ ਤਾਂ ਕਰਕੇ ਵੇਖ ਇੱਕ ਵਾਰੀ, ਫਿਰ ਤੈਨੂੰ ਪਤਾ ਲੱਗੂਗਾ ਕਿ ਮੈਂ ਕੀ ਕਰਦਾ ਤੇ ਮੇਰੇ ਅਕਾਲ ਪੁਰਖ ਮੈਨੂੰ ਕੀ ਬਖਸ਼ਾਂ ਕਰਦੇ ਨੇ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਹ ਜਾਈਐ ਤਹ ਨਾਲ ਮੇਰਾ ਸੁਆਮੀ, ਹਰਿ ਆਪਣੀ ਪੈਜ ਰੱਖੈ ਜਨ ਦਾਸਾ।
ਜਦੋਂ ਤੂੰ ਪੂਰੇ ਪਰਮਾਤਮਾ ਨੂੰ, ਅੰਤਰਜਾਮੀ ਅਕਾਲ ਪੁਰਖ ਨੂੰ ਸਾਧ ਸੰਗਤ ਜੀ ਤੂੰ ਸੇਵੇਂਗਾ, ਜਿੱਥੇ ਵੀ ਤੂੰ ਜਾਏਂਗਾ ਸਾਧ ਸੰਗਤ ਜੀ ਤੇਰੇ ਨਾਲ ਗੁਰੂ ਪਾਤਸ਼ਾਹ ਜੀ ਹੋਣਗੇ, ਉਹ ਤੇਰੇ ਅੰਗ ਸੰਗ ਹੋਣਗੇ। ਦੁਕਾਲਮ ਪਰਨਾਸੀ ਦਿਆਲਮ ਸਰੂਪੇ ਸਦਾ ਅੰਗ ਸੰਗੇ ਭਵੰਗਮ ਪੂਤੇ, ਹਰਦਮ ਤੇਰੇ ਨਾਲ ਹੋਣਗੇ ਸਾਧ ਸੰਗਤ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਸਾਧ ਸੰਗਤ ਜੀ ਵਿਸ਼ਰਾਮ ਕਰਕੇ ਬਖਸ਼ਿਸ਼ਾਂ ਕਰਦੇ ਨੇ। ਜੇ ਆਪਣੀ ਬਿਰਥਾ ਕਹੋ ਅਵਰਾ ਪੈ, ਤਾਂ ਆਗੇ ਆਪਣੀ ਬਿਰਥਾ ਬਹੁ ਬਹੁਤ ਘਟਾਸਾ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜੇ ਆਪਣੀ ਬਿਰਥਾ ਕਹੋ ਅਵਰਾ ਪੈ, ਅਵਰਾ ਪੈ ਸਾਧ ਸੰਗਤ ਜੀ, ਤਾਂ ਅੱਗੋਂ ਬਹੁਤ ਬਹੁਤ ਘਟਾਸਾ। ਸਾਧ ਸੰਗਤ ਜੀ ਜੇ ਕਿਸੇ ਨੂੰ ਆਪਾਂ ਗੁਰੂ ਪਾਤਸ਼ਾਹ ਜੀ ਦੱਸਦੇ ਨੇ, ਗੁਰੂ ਰਾਮਦਾਸ ਜੀ ਜੇ ਕਹਿੰਦੇ ਕਿਸੇ ਨੂੰ ਕੋਈ ਦੁੱਖ ਦੱਸੋਗੇ ਵੀ ਭਾਈ ਮੈਂ ਐਂ ਕਰਕੇ ਦੁਖੀ ਹਾਂ, ਮੇਰਾ ਪਤੀ ਤੰਗ ਕਰਦਾ, ਸਾਨੂੰ ਗੁਆਂਢੀ ਤੰਗ ਕਰਦਾ, ਸਾਡੇ ਨਿਆਣੇ ਤੰਗ ਕਰਦੇ ਆ, ਅਤੇ ਸਾਧ ਸੰਗਤ ਜੀ ਗੁਰੂ ਸਾਹਿਬ ਪਾਤਸ਼ਾਹ ਜੀ ਬਖਸ਼ ਕਰਦੇ ਨੇ, ਜੇ ਤੂੰ ਆਪਣਾ ਦੁੱਖ ਦੱਸੇਂਗਾ, ਉਹ ਸਾਧ ਸੰਗਤ ਜੀ ਆਪਣੇ ਦੁੱਖਾਂ ਦੀਆਂ ਪੰਡਾਂ ਲੈ ਕੇ ਬਹਿ ਜਾਂਦਾ। ਉਹ ਕਹਿੰਦਾ ਤੇਰਾ ਦੁੱਖ ਤਾਂ ਕਿਹੜਾ, ਤੂੰ ਮੇਰੀ ਸੁਣ, ਜਿੰਨਾ ਦੁਖੀ ਮੈਂ ਆ ਓਨਾ ਕੋਈ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੁਣਾ ਲਾ ਦੁੱਖ, ਹੈਂ, ਕਰ ਲਾ ਮਨ ਹੌਲਾ। ਤੂੰ ਤਾਂ ਚਾਹੁੰਦਾ ਸੀ ਕਿ ਮੈਂ ਮਨ ਹੌਲਾ ਕਰਾਂ, ਉਹ ਆਪਦੀਆਂ ਹੀ ਪੰਡਾਂ ਲੈ ਕੇ ਬਹਿ ਗਿਆ ਕਿ ਤੂੰ ਮੇਰੇ ਜਿੰਨਾ ਦੁਖੀ ਨਹੀਂ ਜਿੰਨਾ ਮੈਂ ਦੁਖੀ ਹਾਂ, ਤੂੰ ਮੈਨੂੰ ਪੁੱਛ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਮਿਹਰ ਕਰਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ। ਗੁਰੂ ਪਾਤਸ਼ਾਹ ਜੀ ਅੱਗੇ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ। ਗੁਰੂ ਪਾਤਸ਼ਾਹ ਕਹਿੰਦੇ ਆ, ਆਪਣੀ ਬਿਰਥਾ ਕਹੋ ਹਾਰੇ ਆਪਣੇ ਸੁਆਮੀ ਪੈ, ਜੋ ਤੁਮਰੇ ਦੁੱਖ ਤਤਕਾਲ ਘਟਾਸਾ। ਕਹਿੰਦੇ ਜੇ ਆਪਣਾ ਦੁੱਖ ਰੋਣਾ ਹੀ ਹੈ, ਕਿਸੇ ਨੂੰ ਦੱਸਣਾ ਹੀ ਹੈ, ਤੇ ਫਿਰ ਆਪਣੇ ਸੁਆਮੀ ਦੇ ਕੋਲੇ ਰਹੋ। ਸੁਆਮੀ ਕਿਹੜਾ ਸਾਡਾ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਪਣੇ ਪਿਤਾ ਦੇ ਕੋਲੇ ਰਹੋ ਕਿ ਪਿਤਾ ਜੀ ਆਹ ਮੈਨੂੰ ਦੁੱਖ ਹੈ, ਗੁਰੂ ਗ੍ਰੰਥ ਸਾਹਿਬ ਜੀ ਆਹ ਮੈਨੂੰ ਦੁੱਖ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਰਾਮਦਾਸ ਜੀ ਨੂੰ ਤੱਕੋ, ਤੁਹਾਨੂੰ ਦਰਸ਼ਨ ਵੀ ਹੋਣਗੇ, ਤੁਹਾਡੀ ਅਰਦਾਸ ਬੇਨਤੀ ਵੀ ਸੁਣਨਗੇ ਸੱਚੇ ਪਾਤਸ਼ਾਹ ਮਹਾਰਾਜ ਜੀ। ਅੱਗੇ ਬਖਸ਼ਿਸ਼ਾਂ ਕਰਦੇ ਨੇ। ਸੋ ਐਸਾ ਪ੍ਰਭ ਛੋੜ ਆਪਣੀ ਬਿਰਥਾ ਅਵਰਾ ਪੈ ਕਹੀਐ, ਅਵਰਾ ਪੈ ਕਹਿ ਮਨ ਲਾਜ ਮਰਾਸਾ। ਜੇ ਸਾਧ ਸੰਗਤ ਜੀ ਇਹੋ ਜਿਹੇ ਸੁਆਮੀ ਨੂੰ, ਮਾਲਕ ਨੂੰ ਛੱਡ ਕੇ ਸਾਧ ਸੰਗਤ ਜੀ ਕਿਸੇ ਹੋਰ ਨੂੰ ਦੁੱਖ ਸੁਣਾਉਣਾ ਹੈ, ਤੇ ਗੁਰੂ ਸਾਹਿਬ ਜੀ ਕਹਿੰਦੇ ਹੋ ਤੈਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਾਲੇ ਤੈਨੂੰ ਪਤਾ ਵੀ ਮੈਂ ਦੁੱਖ ਸੁਣਾਇਆ, ਮੇਰੇ ਦੁੱਖਾਂ ਦਾ ਮਜ਼ਾਕ ਉਡਾਉਣਗੇ, ਦੁਨੀਆ ਨੂੰ ਘਰ ਘਰ ਦੱਸਣਗੇ, ਮੇਰਾ ਮਜ਼ਾਕ ਉਡਾਉਣਗੇ। ਗੁਰੂ ਸਾਹਿਬ ਜੀ ਕਹਿੰਦੇ ਆ ਇਹਨਾਂ ਨੂੰ ਦੁੱਖ ਨਾ ਸੁਣਾ, ਤੂੰ ਆਪਣੇ ਮਾਲਕ ਨੂੰ ਦੁੱਖ ਸੁਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਜੋ ਸੰਸਾਰੈ ਕੈ ਕੁਟੰਬ ਮਿੱਤਰ ਭਾਈ ਦੀਸੈ, ਮਨ ਮੇਰੇ ਤੇ ਸਭ ਆਪਣੇ ਸਿਉ ਮਿਲਾਸਾ। ਜਿੰਨੇ ਵੀ ਤੈਨੂੰ ਸਾਧ ਸੰਗਤ ਜੀ ਮਿੱਤਰ ਭਾਈ ਤੇਰੇ ਸਾਕ ਸੰਬੰਧੀ ਸਾਧ ਸੰਗਤ ਜੀ ਤੈਨੂੰ ਦੱਸਦੇ ਆ, ਸਾਰੇ ਸਾਧ ਸੰਗਤ ਜੀ ਮਤਲਬੀ ਆ, ਮਤਲਬੀ। ਆਪਣੇ ਸਿਉ ਹੀ ਸਾਧ ਸੰਗਤ ਜੀ, ਆਪਣੇ ਸਿਉ ਮਿਲਾਸਾ। ਜਿੰਨਾ ਚਿਰ ਉਹਨਾਂ ਨੂੰ ਸਾਧ ਸੰਗਤ ਜੀ ਖਵਾਈ ਜਾਏਗਾ, ਸਭ ਕੁਛ ਤੇਰਾ ਹੀ ਹੈ ਸਾਧ ਸੰਗਤ ਜੀ, ਸਭ ਕੁਛ ਤੇਰਾ ਹੀ ਹੈ ਗੁਰੂ ਦੇ ਪਿਆਰਿਓ। ਤੇ ਗੁਰੂ ਦੇ ਪਿਆਰਿਓ, ਇਹ ਯਾਰ ਮਿੱਤਰ ਸਭ ਕੁਛ ਓਨਾ ਚਿਰ ਹੀ ਹੈ ਜਿੰਨਾ ਚਿਰ ਮਾਇਆ ਸਾਧ ਸੰਗਤ ਜੀ ਤੇਰੇ ਕੋਲੇ। ਜਿੱਦੇ ਸਾਧ ਸੰਗਤ ਜੀ ਤੇਰੇ ਕੋਲੇ ਮਾਇਆ ਖਤਮ ਹੋ ਗਈ, ਤੂੰ ਖਾਲੀ ਹੋ ਗਿਆ, ਤੇਰੇ ਕੋਈ ਵੀ ਕੋਈ ਕੋਲੇ ਨਹੀਂ ਖੜਨਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੋਈ ਕੋਈ ਕੋਲੇ ਨਹੀਂ ਖੜਨਾ ਗਾ। ਜਿਤ ਦਿਨ ਉਨਕਾ ਸਿਵਾਓ ਹੋਏ ਨਾ ਆਵੈ, ਤਿਤ ਦਿਨ ਨੇੜੇ ਕੋ ਨਾ ਟਕਾਸਾ। ਜਦੋਂ ਉਹਨਾਂ ਦੀ ਮੁਰਾਦ ਹੀ ਨਹੀਂ ਪੂਰੀ ਹੋਈ, ਉਹਨਾਂ ਨੇ ਪੈਸੇ ਮੰਗੇ ਤੂੰ ਨਾ ਕਰ ਦੇਣਾ, ਉਹਨਾਂ ਨੇ ਕੋਈ ਹੋਰ ਚੀਜ਼ ਤੇਰੇ ਕੋਲੋਂ ਵਸਤੂ ਪੁੱਛਣੀ ਹੈ, ਤੂੰ ਕਹਿਣਾ ਮੇਰੇ ਕੋਲ ਹੈ ਨਹੀਂ। ਤੇ ਸਾਧ ਸੰਗਤ ਜੀ ਫਿਰ ਨੇੜੇ ਕਿਸੇ ਨੇ ਨਹੀਂ ਆਖਣਾ ਹੋਣਾ ਮਹਾਰਾਜ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਸੇ ਨੇ ਨਹੀਂ ਤੇਰੇ ਨੇੜੇ ਹੋਣਾ ਗਾ। ਅੱਗੇ ਬਖਸ਼ਾਂ ਕਰਦੇ ਨੇ ਸਾਧ ਸੰਗਤ ਜੀ। ਮਨ ਮੇਰੇ ਆਪਣਾ ਹਰ ਸੇਵ ਦਿਨ ਰਾਤੀ, ਜੋ ਤੁਧ ਉਪਕਾਰੈ ਦੁਖ ਸੁਖਾਸਾ। ਤੂੰ ਕਹਿੰਦੇ ਉਹ ਪਰਮਾਤਮਾ ਨੂੰ, ਸੱਚੇ ਪਾਤਸ਼ਾਹ ਨੂੰ ਸੇਵ, ਉਸ ਮਾਲਕ ਨੂੰ ਸੇਵ। ਸਾਧ ਸੰਗਤ ਜੀ ਜਿਹੜਾ ਤੈਨੂੰ ਅੰਤ ਦੇ ਟਾਈਮ 'ਤੇ ਤੇਰੇ ਦੁੱਖ ਸੁੱਖ ਵੀ ਸੁਣੂਗਾ ਸਾਧ ਸੰਗਤ ਜੀ, ਤੇਰੇ 'ਤੇ ਮਿਹਰਬਾਨ ਹੋਊਗਾ ਸਾਧ ਸੰਗਤ ਜੀ, ਉਸ ਮਾਲਕ ਨੂੰ ਸਿਮਰ। ਅੱਗੇ ਬਖਸ਼ਾਂ ਕਰਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ, ਮਿਹਰ ਕਰਦੇ ਨੇ ਸਾਧ ਸੰਗਤ ਜੀ। ਤਿਸ ਕਾ ਭਰਵਾਸਾ ਕਿਉ ਕੀਚੈ, ਮਨ ਮੇਰੇ ਜੋ ਅੰਤੀ ਅਵਸਰ ਰਖ ਨਾ ਸੁਖਾਸਾ। ਤੂੰ ਉਹਨਾਂ ਦਾ ਭਰਵਾਸਾ ਗੁਰੂ ਪਾਤਸ਼ਾਹ ਜੀ ਕਹਿੰਦੇ ਕਿਉਂ ਕਰੀ ਜਾਂਦਾ, ਜਿਹੜੇ ਤੈਨੂੰ ਅੰਤ ਵਾਰ ਹੀ ਨਹੀਂ ਰੱਖ ਸਕਦੇਗੇ। ਜਦੋਂ ਤੇਰਾ ਅੰਤ ਵਾਰ ਆਇਆ ਨਾ, ਅੰਤ ਆ ਗਿਆ ਤੇਰਾ, ਤੈਨੂੰ ਰੱਖਣਾ ਨਹੀਂ, ਕਹਿਣਗੇ ਇਹਨੂੰ ਲੈ ਜਾਓ ਫਟਾਫਟ, ਰਾਤ ਪੈਂਦੀ ਹੈ, ਕੌਣ ਜਾਗੂਗਾ ਸਾਰੀ ਰਾਤ। ਫਿਰ ਉਹਨਾਂ ਨੂੰ ਕੀ ਦੁੱਖ ਦੱਸਣਾ ਸਾਧ ਸੰਗਤ ਜੀ। ਅੱਗੇ ਬਖਸ਼ਾਂ ਕਰਦੇ ਨੇ। ਹਰ ਜਪ ਮੰਤ ਗੁਰ ਉਪਦੇਸ਼ ਲੈ ਜਾਪੋ, ਤਿਨ ਅੰਤ ਛਡਾਏ ਜਿਨ ਹਰ ਪ੍ਰੀਤ ਚਿਤਾਸਾ। ਕਹਿੰਦੇ ਗੁਰੂ ਦਾ ਮੰਤਰ ਲੈ ਲਓ, ਗੁਰੂ ਰਾਮਦਾਸ ਜੀ ਕਹਿੰਦੇ ਆ, ਕਹਿੰਦੇ ਗੁਰੂ ਦਾ ਮੰਤਰ ਲੈ ਲਓ, ਗੁਰ ਉਪਦੇਸ਼ ਲੈ ਲਓ ਭਾਈ, ਗੁਰੂ ਦਾ ਉਪਦੇਸ਼ ਲਓ, ਜਪਿਓ, ਤਿਨ ਅੰਤ ਛਡਾਏ ਜਿਨ ਆਪਣੀ ਪ੍ਰੀਤ ਚਿਤਾਸਾ। ਤੁਸੀਂ ਪ੍ਰੀਤ ਲਾ ਕੇ ਸਾਧ ਸੰਗਤ ਜੀ, ਜਿਸ ਮਨ ਬਸੈ ਸੁਣੈ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਉਹਨਾਂ ਦਾ ਸ਼ਬਦ ਸਾਧ ਸੰਗਤ ਜੀ ਆਪਣੇ ਪੱਲੇ ਬੰਨੋ, ਉਹਨਾਂ ਦਾ ਮੰਤਰ ਪੱਲੇ ਬੰਨੋ। ਮੰਤਰ ਕਿਹੜਾ ਸਾਧ ਸੰਗਤ ਜੀ? ਇਹ ਵੀ ਸਾਧ ਸੰਗਤ ਜੀ ਇੱਕ ਸ਼ਬਦ ਰੂਪ ਇੱਕ ਮੰਤਰ ਹੈ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਤੱਕ ਵੀ ਮੰਤਰ ਹੈ। ਵਾਹਿਗੁਰੂ ਦਾ ਜਾਪ ਕਰੀਏ ਉਹ ਵੀ ਮੰਤਰ ਹੈ। ਅੱਜ ਆ ਵੀ ਸਾਧ ਸੰਗਤ ਜੀ ਮੰਤਰ ਹੈ ਗੁਰੂ ਉਪਦੇਸ਼ ਸੱਚੇ ਪਾਤਸ਼ਾਹ ਦਾ। ਕਹਿ ਦਿਓ ਕਿ ਗੁਰੂ ਸੱਚੇ ਪਾਤਸ਼ਾਹ ਜੀ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ, ਜਿਹੜਾ ਵੀ ਤੁਸੀਂ ਅੱਜ ਬਚਨ ਕੀਤਾ ਮਹਾਰਾਜ, ਅਸੀਂ ਵਾਅਦਾ ਕਰਦੇ ਹਾਂ ਇਹ ਪੱਲੇ ਬੰਨ੍ਹ ਕੇ ਰੱਖਾਂਗੇ, ਸ਼ੀਸ਼ੇ ਵਿੱਚ ਜੜਾ ਕੇ ਰੱਖਾਂਗੇ। ਮਹਾਰਾਜ ਤੁਹਾਡਾ ਇਹ ਬਚਨ ਜ਼ਰੂਰ ਯਾਦ ਰੱਖਾਂਗੇ। ਅੱਗੇ ਅਖੀਰ 'ਤੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਜਨ ਨਾਨਕ ਅਨਦਿਨ ਨਾਮ ਜਪੋ ਹਰ ਸੰਤੋ, ਇਹ ਛੂਟਣ ਕਾ ਸਾਚਾ ਭਰਵਾਸਾ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ, ਜਨ ਨਾਨਕ ਅਨਦਿਨ ਨਾਮ ਜਪੋ ਹਰ ਸੰਤੋ। ਗੁਰੂ ਰਾਮਦਾਸ ਜੀ ਕਹਿੰਦੇ ਭਾਈ ਦਿਨ ਰਾਤ ਉਸ ਪਰਮਾਤਮਾ ਨੂੰ ਯਾਦ ਰੱਖੋ, ਸੰਤ ਜਨੋ ਉਹਨਾਂ ਨੂੰ ਯਾਦ ਰੱਖੋ। ਇਹ ਛੂਟਣ ਕਾ ਸਾਚਾ ਭਰਵਾਸਾ, ਇਹ ਛੂਟਣ ਦਾ ਸੱਚਾ ਭਰਵਾਸਾ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਗੁਰੂ ਰਾਮਦਾਸ ਜੀ ਸਾਧ ਸੰਗਤ ਜੀ ਕਿੰਨਾ ਸੋਹਣਾ ਸਾਨੂੰ ਸਾਧ ਸੰਗਤ ਜੀ ਉਪਦੇਸ਼ ਦਿੰਦੇ ਨੇ। ਇਸੇ ਕਰਕੇ ਸਾਧ ਸੰਗਤ ਜੀ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ। ਦੇਖੋ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸਾਨੂੰ ਕਿੰਨਾ ਸੋਹਣਾ ਉਪਦੇਸ਼ ਦਿੰਦੇ ਨੇ ਸਾਧ ਸੰਗਤ ਜੀ। ਉਹਨਾਂ ਦੀ ਜਗ੍ਹਾ 'ਤੇ ਕੋਈ ਜਾ ਵੜੇ ਸਹੀ ਸਾਧ ਸੰਗਤ ਜੀ। ਜਦੋਂ ਇਨਸਾਨ ਉਹਨਾਂ ਦੇ ਸਾਧ ਸੰਗਤ ਜੀ ਜਿਹੜੇ ਚਾਰ ਦਰਵਾਜ਼ੇ ਆ, ਕਿਸੇ ਦਰਵਾਜ਼ੇ ਦੇ ਵਿੱਚੋਂ ਸਾਧ ਸੰਗਤ ਜੀ ਥੱਲੇ ਉਤਰ ਜਾਵੇ, ਗੁਰੂ ਰਾਮਦਾਸ ਜੀ ਦੇ ਡਿਉਢੀ ਦੇ ਥੱਲੇ ਉਤਰ ਜਾਵੇ, ਤੇ ਸਾਡਾ ਸਾਧ ਸੰਗਤ ਜੀ ਜਿਹੜਾ ਦਿਲ ਹੈ, ਸਾਡਾ ਮਨ, ਸਾਡੀ ਆਤਮਾ ਇੱਕੋ ਹੀ ਗੱਲ ਸਾਧ ਸੰਗਤ ਜੀ ਉੱਥੇ ਗਾਉਂਦੀ ਹੈ। ਕੀ ਗਾਉਂਦੀ ਹੈ? ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ, ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ। ਸਾਧ ਸੰਗਤ ਜੀ ਫਿਰ ਜਦੋਂ ਪਰਕਰਮਿਆਂ ਦੇ ਉੱਤੇ ਜਾਂਦੇ ਹਾਂ, ਉੱਥੇ ਹੀ ਸਾਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਰਸ਼ਨ ਦਿੰਦੇ ਨੇ। ਉੱਥੇ ਹੀ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਆਪਣਾ ਸੀਸ ਭੇਟ ਕੀਤਾ ਸੀ, ਉਹ ਦਰਸ਼ਨ ਦਿੰਦੇ ਨੇ। ਫਿਰ ਅੱਗੇ ਜਾ ਕੇ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਜੀ ਦਰਸ਼ਨ ਦਿੰਦੇ ਨੇ। ਉਦੋਂ ਅੱਗੇ ਜਾ ਕੇ ਸਾਧ ਸੰਗਤ ਜੀ ਬਾਬਾ ਬੁੱਢਾ ਸਾਹਿਬ ਜੀ ਦਰਸ਼ਨ ਦਿੰਦੇ ਨੇ। ਅਤੇ ਸਾਧ ਸੰਗਤ ਜੀ ਜਦੋਂ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਹਾਂ, ਉੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਆਪ ਸਾਧ ਸੰਗਤ ਜੀ ਮਿਹਰ ਭਰਿਆ ਹੱਥ ਸਾਧ ਸੰਗਤ ਜੀ ਸਾਡੇ ਉੱਪਰ ਰੱਖ ਕੇ ਸਾਨੂੰ ਖੁਸ਼ੀਆਂ ਭਰ ਕੇ ਤੋਰਦੇ ਨੇ ਕਿ ਆਓ ਮਿੱਤਰੋ, ਜਿਵੇਂ ਮੇਰੇ ਘਰ ਦੇ ਉੱਤੇ ਸਾਧ ਸੰਗਤ ਜੀ ਤੁਸੀਂ ਗੇਟੋਂ ਟੱਪ ਕੇ, ਡਿਉਢੀ ਟੱਪ ਕੇ ਨੀਵੇਂ ਹੋ ਕੇ ਪੌੜੀਆਂ ਉਤਰੇ ਆ, ਆਏਂ ਨੀਵਾਂ ਰਿਹਾ ਜੋ, ਨੀਵਾਂਪਣ ਰੱਖਿਆ ਜੋ, ਕੋਈ ਘਮੰਡ ਨਾ ਕਰਿਆ ਜੋ, ਮਾਣ ਨਾ ਕਰਿਆ ਜੋ। ਜਦੋਂ ਤੁਸੀਂ ਪੌੜੀਆਂ ਚੜ੍ਹੋਗੇ ਬਸ ਉਦੋਂ ਸਮਝ ਲੈਣਾ ਕਿ ਤੁਹਾਡੇ 'ਤੇ ਅਕਾਲ ਪੁਰਖ ਨੇ ਮਿਹਰ ਕਰ ਦਿੱਤੀ, ਤੁਸੀਂ ਸਾਰੀ ਦੁਨੀਆ ਤੋਂ ਉੱਚੇ ਹੋ ਗਏ ਹੋ। ਆਖਿਓ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਹੈ। ਸਾਧ ਸੰਗਤ ਜੀ, ਸਾਡੇ ਐਡੇ ਵੱਡੇ ਗੁਰੂ ਹੋਣ, ਸੋਢੀ ਪਾਤਸ਼ਾਹ ਜੀ ਗੁਰੂ ਰਾਮਦਾਸ ਜੀ ਹੋਣ। ਸਾਧ ਸੰਗਤ ਜੀ, ਅਸੀਂ ਚੌਂਕੀਆਂ ਭਰੀਏ ਸਾਧ ਸੰਗਤ ਜੀ, ਟਰਾਲੀਆਂ ਭਰ ਭਰ ਕੇ ਲਿਜਾਈਏ, ਉਹ ਬਾਬਾ ਪੁੱਛਾਂ ਦਿੰਦਾ, ਉਹ ਬਾਬਾ ਪੁੱਛਾਂ ਕੱਢਦਾ। ਸਾਧ ਸੰਗਤ ਜੀ, ਤੁਹਾਡੀਆਂ ਦਾੜ੍ਹੀਆਂ ਚਿੱਟੀਆਂ ਹੋ ਜਾਣਗੀਆਂ, ਆਖਰ ਸਾਧ ਸੰਗਤ ਜੀ ਆਖਰੀ ਸਵਾਸਾਂ ਤੱਕ ਜਾ ਵੜੋਗੇ। ਇਹਨਾਂ ਚੌਂਕੀਆਂ ਵਾਲਿਆਂ ਨੇ ਤੁਹਾਨੂੰ ਕੁਛ ਨਹੀਂ ਦੇਣਾ ਸਾਧ ਸੰਗਤ ਜੀ, ਡੇਰਿਆਂ ਵਾਲੇ ਨੇ ਕੁਛ ਨਹੀਂ ਦੇਣਾ ਗਾ। ਅੱਜ ਤੁਸੀਂ ਦੇਖੋ ਸਾਧ ਸੰਗਤ ਜੀ, ਜਿਹੜੇ ਹੋਰ ਸੰਤ ਜਿਨ੍ਹਾਂ ਨੂੰ ਸੰਤ ਕਹਿੰਦੇ ਆ, ਕਿਸੇ ਨੂੰ ਪੂਰਨ ਸੰਤ ਕਹੀ ਜਾਂਦੇ ਆ, ਕਿਸੇ ਨੂੰ 108 ਸੰਤ ਕਹੀ ਜਾਂਦੇ ਆ, ਕਿਵੇਂ ਸੰਤ ਕਹੀ ਜਾਂਦੇ ਸਾਧ ਸੰਗਤ ਜੀ। ਦੱਸੋ ਸਾਧ ਸੰਗਤ ਜੀ ਤੁਸੀਂ ਆਪਦੀਆਂ ਅੱਖਾਂ ਦੇ ਨਾਲ ਅੱਜ ਮੀਡੀਆ 'ਤੇ ਸਾਧ ਸੰਗਤ ਜੀ, ਅੱਜ YouTube ਦੇ ਉੱਤੇ ਸਾਧ ਸੰਗਤ ਜੀ, ਕਿਹੜਾ ਸੰਤ ਆ ਜਿਹਦੇ ਉੱਤੇ ਸਾਧ ਸੰਗਤ ਜੀ ਕੋਈ ਬਲਾਤਕਾਰ ਦਾ ਬਲੇਮ ਨਹੀਂ ਲੱਗਾ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਕਿਵੇਂ ਗੁੰਡੇ ਪਾਲੇ ਆ, ਅੰਦਰ ਕੀ ਕੁਛ ਜੈਸ਼ੀਆਂ ਕਰਦੇ ਆ ਸਾਧ ਸੰਗਤ ਜੀ। ਨਹੀਂ ਭਾਈ, ਤੁਸੀਂ ਭੁਲੇਖਾ ਖਾ ਰਹੇ ਹੋ ਗੁਰੂ ਦੇ ਪਿਆਰਿਓ, ਤੁਹਾਡੀਆਂ ਅੱਖਾਂ ਉਸ ਟਾਈਮ ਖੁੱਲ੍ਹਣਗੀਆਂ ਜਿੱਦੇ ਤੁਸੀਂ ਸੱਚੀ ਸੰਗਤ ਕਰ ਲਈ ਸਾਧ ਸੰਗਤ ਜੀ, ਸੱਚੀ ਸੱਚ ਦੀ ਸੰਗਤ ਕਰ ਲਈ, ਫਿਰ ਤੁਹਾਨੂੰ ਪਤਾ ਲੱਗੂ ਵੀ ਸਾਧੂ ਕੌਣ ਆ, ਸੰਤ ਕੌਣ ਆ, ਬ੍ਰਹਮ ਗਿਆਨੀ ਕੌਣ ਆ। ਹੈਂ ਸਾਧ ਸੰਗਤ ਜੀ, ਫਿਰ ਤੁਹਾਨੂੰ ਪਤਾ ਲੱਗੂ, ਜਾਂ ਫਿਰ ਜਦੋਂ ਤੁਹਾਡਾ ਅੰਤ ਦਾ ਵੇਲਾ ਆਇਆ ਸਾਧ ਸੰਗਤ ਜੀ, ਉਸ ਟਾਈਮ ਪਤਾ ਲੱਗੂ ਗੁਰੂ ਦੇ ਪਿਆਰਿਓ। ਅਤੇ ਜੇ ਸਾਧ ਸੰਗਤ ਜੀ ਹੁਣੇ ਤੁਸੀਂ ਵੇਖਣਾ ਸਮਝਣਾ ਵੀ ਕਿਹੜਾ ਸੰਤ ਆ, ਕਿਹੜਾ ਬ੍ਰਹਮ ਗਿਆਨੀ ਆ, ਕੌਣ ਸਾਧੂ ਆ ਸਾਧ ਸੰਗਤ ਜੀ, ਅਤੇ ਸਾਧ ਸੰਗਤ ਜੀ ਉਹ ਤੁਸੀਂ ਸਮਝ ਲਓ ਸਾਧੂ ਬ੍ਰਹਮ ਗਿਆਨੀ ਸੰਤ ਸਾਧ ਸੰਗਤ ਜੀ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ ਰਾਮਗੜ੍ਹ ਵਾਲਿਓ, ਦੂਸਰੇ ਦੀਵਾਨ ਦੇ ਵਿੱਚ ਸਾਧ ਸੰਗਤ ਜੀ ਅੱਜ ਆਪਾਂ ਕੱਲ੍ਹ ਰਾਤੀ ਦੀਵਾਨ ਸੀਗਾ, ਅੱਜ ਦਾ ਦਿਨ ਦਾ ਦੀਵਾਨ ਆ ਸਾਧ ਸੰਗਤ ਜੀ। ਇਹ ਦੀਵਾਨ ਨੂੰ ਸਾਧ ਸੰਗਤ ਜੀ ਜਿੰਨਾ ਕੋਈ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਨੂੰ ਪਿਆਰ ਕਰਦਾ, ਕਿੰਨਾ ਕੁ ਪਿਆਰ ਕਰਦਾ, ਜਿੰਨਾ ਕੁ ਤੁਸੀਂ ਸ਼ੇਅਰ ਕਰੀ ਜਾਓਗੇ ਇਸ ਦੀਵਾਨ ਨੂੰ ਸਾਧ ਸੰਗਤ ਜੀ, ਜਿੰਨਾ ਕੁ ਅੱਗੇ ਪਹੁੰਚਾਈ ਜਾਓਗੇ ਅਤੇ ਸਾਧ ਸੰਗਤ ਜੀ ਇਹੀ ਤੁਹਾਡੀ ਸ਼ਰਧਾ ਹੋਊਗੀ। ਸਾਧ ਸੰਗਤ ਜੀ, ਵਾਹਿਗੁਰੂ ਨਾਮ ਜਹਾਜ਼ ਆ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਮ ਦੇ ਗੁਰ ਪਾਰ ਉਤਾਰਨਹਾਰ। ਸ਼ੇਅਰ ਕਰਨ ਲੱਗਿਆਂ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਨੂੰ ਯਾਦ ਕਰਿਆ ਜੋ ਅਤੇ ਆਖਿਆ ਜੋ ਮਹਾਰਾਜ ਤੁਸੀਂ ਕਹਿੰਦੇ ਆ ਜੋ ਸ਼ਰਧਾ ਕਰ ਸੇਮ ਦੇ ਗੁਰ ਪਾਰ ਉਤਾਰਨਹਾਰ, ਮੈਂ ਮਹਾਰਾਜ ਹੋਰ ਤਾਂ ਨਹੀਂ ਤੁਹਾਨੂੰ ਕੁਛ ਦੇ ਸਕਦਾ, ਘਰ ਬੈਠਾ ਸੱਚੇ ਪਾਤਸ਼ਾਹ ਇਹ ਦੀਵਾਨ ਇਹ ਤੁਹਾਡੀ ਵਡਿਆਈ ਨੂੰ ਮੈਂ ਜਿੱਥੋਂ ਤੱਕ ਵੀ ਹੋ ਸਕੇ ਮੈਂ ਉੱਥੋਂ ਤੱਕ ਹੀ ਪਹੁੰਚਾਊਂਗਾ, ਜਿੱਥੋਂ ਤੱਕ ਵੀ ਹੋ ਸਕੇ ਮੈਂ ਉੱਥੋਂ ਤੱਕ ਪਹੁੰਚਾਊਂਗਾ। ਇਸ ਸਾਧ ਸੰਗਤ ਜੀ, ਦੀਵਾਨ ਨੂੰ ਆਪਾਂ ਲੈਵੀਲੇਸ਼ਨ ਕਰਵਾ ਕੇ ਸਾਧ ਸੰਗਤ ਜੀ ਜੜਾ ਕੇ ਰੱਖੀਏ। ਇੱਕ ਇੱਕ ਗੱਲ ਸਾਧ ਸੰਗਤ ਜੀ ਕੋਈ ਹਫ਼ਤਾ ਕੁ ਇਹਨੂੰ ਸਾਧ ਸੰਗਤ ਜੀ ਘਰ ਦੇ ਵਿੱਚ ਲਾ ਕੇ ਰੱਖੋ ਅਤੇ ਕੋਲੇ ਸਾਧ ਸੰਗਤ ਜੀ ਬੈਠੋ। ਇੱਕ 10-15 ਮਿੰਟ ਦੀ ਗੱਲ ਆ ਸਾਧ ਸੰਗਤ ਜੀ, ਅਤੇ ਤੁਹਾਨੂੰ ਸਾਧ ਸੰਗਤ ਜੀ ਯਾਦ ਆਊਗਾ ਕਿ ਐਡੀਆਂ ਐਡੀਆਂ ਗੱਲਾਂ, ਐਡੀਆਂ ਐਡੀਆਂ ਸਾਧ ਸੰਗਤ ਜੀ ਗੱਲਾਂ ਸਾਨੂੰ ਗੁਰੂ ਰਾਮਦਾਸ ਜੀ ਕਰਦੇ ਸਾਡੇ ਨਾਲ, ਉਹ ਇੰਨਾ ਪਿਆਰ ਕਰਦੇ ਸਾਡੇ ਨਾਲ। ਸਾਧ ਸੰਗਤ ਜੀ, ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ ਕਿ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ। ਇੱਕ ਗੱਲ ਸਾਧ ਸੰਗਤ ਜੀ ਵਾਅਦੇ ਨਾਲ ਦਾਸ ਕਹਿੰਦਾ, ਜਦੋਂ ਵੀ ਤੁਸੀਂ ਸਾਧ ਸੰਗਤ ਜੀ ਇਹ ਹੁਕਮਨਾਮਾ ਸਰਵਣ ਕਰੋਗੇ, ਜਿਸ ਟਾਈਮ ਵੀ ਕਰੋਗੇ, ਭਾਵੇਂ 15 ਦਿਨ, ਹਫ਼ਤਾ, ਮਹੀਨਾ, ਸਾਧ ਸੰਗਤ ਜੀ ਜਦੋਂ ਤੁਸੀਂ ਸਾਧ ਸੰਗਤ ਜੀ ਇਹ ਹੁਕਮਨਾਮਾ ਤੁਸੀਂ ਸਾਧ ਸੰਗਤ ਜੀ ਸਰਵਣ ਕਰੋਗੇ ਤੇ ਸਾਧ ਸੰਗਤ ਜੀ ਸਹੁੰ ਮੈਨੂੰ ਇਸ ਜਵਾਨੀ ਦੀ ਸਾਧ ਸੰਗਤ ਜੀ, ਉਸ ਟਾਈਮ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਹਰਿਮੰਦਰ ਸਾਹਿਬ ਸਾਧ ਸੰਗਤ ਜੀ ਤੁਹਾਡੇ ਸਾਹਮਣੇ ਬੈਠ ਜਾਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਘਰ ਹੀ ਤੁਸੀਂ ਬੈਠੇ ਹੋ, ਤੁਹਾਨੂੰ ਐਂ ਲੱਗੂ ਕਿ ਜਿਵੇਂ ਅਸੀਂ ਹਰਿਮੰਦਰ ਸਾਹਿਬ ਬੈਠੇ, ਗੁਰੂ ਰਾਮਦਾਸ ਜੀ ਸਾਨੂੰ ਸੱਚੇ ਪਾਤਸ਼ਾਹ ਜੀ ਕਿਵੇਂ ਇਹ ਦਰਸਾ ਰਹੇ ਆ ਵੀ ਭਾਈ ਤੁਸੀਂ ਸ਼ਬਦ ਦੇ ਨਾਲ ਜੁੜੋ, ਸ਼ਬਦ ਦੀ ਕਮਾਈ ਕਰੋ, ਤੁਸੀਂ ਉਹਦੇ ਨਾਲ ਜੁੜੋ ਜਿਹੜਾ ਤੁਹਾਡਾ ਅੰਤ ਦੇ ਵਾਰ ਸਾਧ ਸੰਗਤ ਜੀ ਤੁਹਾਡਾ ਸਾਥ ਦੇਵੇ। ਤੁਹਾਨੂੰ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੋਇਆ ਕਰਨਗੇ ਸਾਧ ਸੰਗਤ ਜੀ। ਉਹਨਾਂ ਨੂੰ ਦਿਖਾਉਣਾ ਕਿ ਸੱਚੇ ਪਾਤਸ਼ਾਹ ਤੁਸੀਂ ਕਹਿੰਦੇ ਆ ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ। ਮਹਾਰਾਜ ਅਸੀਂ ਇੱਥੋਂ ਕੁ ਤੱਕ ਸ਼ਰਧਾ ਬਣਾ ਲਈ ਸੱਚੇ ਪਾਤਸ਼ਾਹ, ਨਾ ਕੋਈ ਯਾਰ ਦੋਸਤ ਛੱਡਣਾ, ਨਾ ਕੋਈ ਮਾਸੀ ਚਾਚੀ ਛੱਡਣੀ ਹੈ, ਕੋਈ ਭੂਆ ਛੱਡਣੀ ਹੈ, ਕੋਈ ਆਂਢੀ ਗੁਆਂਢੀ, ਦੂਰ ਤੱਕ ਸੱਚੇ ਪਾਤਸ਼ਾਹ ਜਿੱਥੋਂ ਤੱਕ ਵੀ ਮਹਾਰਾਜ ਤੁਸੀਂ ਸਾਡੇ ਸਿਰ ਦੇ ਉੱਤੇ ਹੱਥ ਰੱਖ ਕੇ ਸੇਵਾ ਲਾਓਗੇ, ਅਸੀਂ ਇਸ ਦੀਵਾਨ ਨੂੰ ਮਹਾਰਾਜ ਉੱਥੋਂ ਤੱਕ ਪਹੁੰਚਾਵਾਂਗੇ। ਤੇ ਸਾਧ ਸੰਗਤ ਜੀ ਜ਼ਰੂਰ ਕਿਰਪਾ ਕਰਿਓ, ਦਾਸ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ, ਘੰਟੀ ਵਾਲਾ ਬਟਨ ਵੀ ਦਬਾਉਣਾ ਸਾਧ ਸੰਗਤ ਜੀ। ਤੋ ਸਾਧ ਸੰਗਤ ਜੀ ਇੱਥੇ ਹੀ ਭੁੱਲਾਂ ਚੁੱਕਾਂ ਮਾਫ ਕਰਨੀਆਂ। ਆਪ ਜੀ ਦੇ ਸੇਵਾਦਾਰ ਸਾਧ ਸੰਗਤ ਜੀ Bhai baljit singh ji ਵਿਰਾਗੀ ਮੋਗੇ ਵਾਲੇ ਤੋਂ ਦਾਸ ਨੂੰ ਆਸ਼ੀਰਵਾਦ ਦੇਣਾ ਸਾਧ ਸੰਗਤ ਜੀ। ਪੰਜਾਬੀ ਦੇ ਵਿੱਚ ਕਮੈਂਟ ਕਰਕੇ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਨੀਆਂ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਸੰਗਤ ਬਖਸ਼ਣ ਯੋਗ ਹੈ। ਜਿੰਨਾ ਚਿਰ ਵੀ ਰਹੀਏ ਸਾਧ ਸੰਗਤ ਜੀ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ ਗੁਰੂ ਦੇ ਪਿਆਰਿਓ। ਆਓ ਇਕੱਠੇ ਹੋਈਏ, ਆਪੋ ਆਪਣੇ ਪਿੰਡਾਂ ਸ਼ਹਿਰਾਂ 'ਚ ਦੀਵਾਨ ਉਲੀਕੀਏ, ਫੇਰ ਨਜ਼ਾਰਾ ਆਉਂਦਾ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਨੂੰ ਮਿਲਣ ਦਾ, ਫੇਰ ਨਜ਼ਾਰਾ ਆਉਂਦਾ ਖੰਡੇ ਵਾਲੇ ਬਾਪੂ ਨੂੰ ਮਿਲਣ ਦਾ ਸਾਧ ਸੰਗਤ ਜੀ। ਆਓ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ ਸਾਧ ਸੰਗਤ ਜੀ। ਇਸੇ ਹੀ ਫਤਿਹ ਬੁਲਾਈਏ ਸਾਧ ਸੰਗਤ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।